ਇਹਨਾਂ ਚੋਂ ਜ਼ਿਆਦਾਤਰ ਜਿੰਨੇ ਜਿਹੜੇ ਸ਼ਹੀਦ ਆ, ਇਹਨਾਂ ਚੋਂ ਬਹੁਤੇ ਅਠਾਰਾਂ ਸਾਲ ਜਾਂ ਤੇਈ ਸਾਲ ਦੀ ਉਮਰ ਵਾਲੇ ਆ। ਜਿਹੜੇ ਅਠਾਰਾਂ ਸਾਲ ਦਾ ਮਤਲਬ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਬੱਚਾ ਪਲੱਸ ਟੂ ਕਰਕੇ ਹਟਿਆ, ਉਹਨੂੰ ਚੱਕ ਕੇ ਜੰਗ ਦੇ ਮੈਦਾਨ 'ਚ ਭੇਜਤਾ ਗਿਆ। ਕੋਈ ਮਾਂ ਆਪਣੇ ਅਠਾਰਾਂ ਸਾਲ ਦੇ ਪੁੱਤ ਨੂੰ ਸ਼ਾਇਦ ਜੰਗ 'ਚ ਨਾ ਭੇਜੇ, ਕਿਉਂਕਿ ਜੇ ਅਠਾਰਾਂ ਸਾਲ ਦਾ ਬੱਚਾ ਜੰਗ 'ਚ ਸ਼ਹੀਦ ਹੋ ਰਿਹਾ ਤਾਂ ਉਹ ਉਹਦੀ ਟ੍ਰੇਨਿੰਗ ਕਿਸ ਸਮੇਂ ਹੋਈ ਹੋਊਗੀ।
ਹਾਂਜੀ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਖੜੇ ਆ ਫੁਰਲੀ, ਜਿੱਥੇ ਆਪਣੇ ਸਿੱਖ ਯੋਧਿਆਂ ਸੂਰਵੀਰਾਂ ਦੀ ਸ਼ਹਾਦਤ ਦੀ ਯਾਦ ਵਿੱਚ ਇਟਾਲੀਅਨ ਗਵਰਨਮੈਂਟ ਵੱਲੋਂ ਬਣਾਏ ਗਏ ਉਹਨਾਂ ਦੇ ਬੁੱਤ, ਤੇ ਜਿਹੜੇ ਆਪਣੇ ਸੈਕਿੰਡ ਵਰਲਡ ਵਾਰ ਦੀ ਟਾਈਮ ਵਿੱਚ ਸਿੱਖਾਂ ਨੇ ਜਾਂ ਹੋਰ ਇੰਡੀਅਨ ਹੋਰ ਜਿਹੜੇ ਆਪਣੇ ਇੰਡੀਅਨ ਤੋਂ ਇੰਡੀਆ ਤੋਂ ਭੇਜੇ ਗਏ ਹਿੰਦੂ, ਸਿੱਖ, ਮੁਸਲਮਾਨ ਸੋਲਜਰ ਸੀਗੇ, ਉਹਨਾਂ ਨੇ ਜਿਹੜੀ ਇੱਥੇ ਲੜਾਈ ਕੀਤੀ ਸੀ ਇਟਲੀ ਲਈ, ਉਹਨਾਂ ਵੱਲੋਂ ਸਤਿਕਾਰ ਦੇ ਵਜੋਂ ਇਹ ਜਿਹੜਾ ਵਾ ਇੱਥੇ ਬੁੱਤ ਬਣਾਏ ਗਏ। ਤੇ ਅੱਜ ਆਪਾਂ ਇਸ ਥਾਂ ਬਾਰੇ, ਇਸ ਥਾਂ ਨੂੰ ਦੇਖਾਂਗੇ, ਇਸ ਥਾਂ ਬਾਰੇ ਪੜ੍ਹਾਂਗੇ। ਜਿੰਨਾ ਕੁ ਮੈਨੂੰ ਸਮਝ ਲੱਗਾ ਮੈਂ ਉਸ ਹਿਸਾਬ ਨਾਲ ਤੁਹਾਨੂੰ ਇਸ ਥਾਂ ਬਾਰੇ ਦੱਸੂੰਗਾ। ਤੇ ਇੱਧਰ ਜਿਹੜਾ ਇਹਨਾਂ ਨੇ ਉਸ ਟਾਈਮ ਜਿਵੇਂ ਸਿੱਖਾਂ ਦੇ ਵਿੱਚ ਸੰਸਕਾਰ ਦੀ ਪ੍ਰਥਾ ਹੁੰਦੀ ਹੈ, ਜਿੱਦਾਂ ਕਹ ਲਓ ਸੰਸਕਾਰ ਕੀਤੇ ਜਾਂਦੇ ਆ, ਹਿੰਦੂ ਧਰਮ 'ਚ ਸੰਸਕਾਰ ਕੀਤੇ ਜਾਂਦੇ ਆ, ਤਾਂ ਉਹਨਾਂ ਦੇ ਸੰਸਕਾਰ ਕਰਕੇ ਨਾਮ ਲਿਖੇ ਹੋਏ ਨੇ। ਤੇ ਜਿਹੜਾ ਬਾਕੀ ਮੁਸਲਮਾਨ ਆਪਣੇ ਸੀਗੇ ਭਰਾ, ਉਹਨਾਂ ਦੀਆਂ ਜਿਹੜੀਆਂ ਇਹਨਾਂ ਨੇ ਇੱਥੇ ਕਬਰਾਂ ਬਣਾਈਆਂ ਹੋਈਆਂ ਯਾਦ ਦੇ ਵਿੱਚ। ਸੋ ਅੱਜ ਖੜੇ ਆ ਫੁਰਲੀ ਤੇ ਹੁਣ ਆਪਾਂ ਇਸ ਥਾਂ ਨੂੰ ਦੇਖਾਂਗੇ। ਇਹ ਜਿਹੜੇ ਆਪਣੇ ਯੋਧੇ ਸੂਰਬੀਰ ਸੀਗੇ, ਉਹਨਾਂ ਦੀਆਂ ਯਾਦਾਂ ਵਿੱਚ ਬਣਾਏ ਗਏ ਬੁੱਤ ਹਨ। ਸੋ ਇੱਥੇ ਲਿਖਿਆ ਹੋਇਆ ਆ ਵੀ ਜਿਹੜਾ ਅੱਜ ਅਸੀਂ ਆਪਣੀ ਆਜ਼ਾਦੀ ਤੇ ਐਨ ਖੁੱਲ੍ਹ ਨਾਲ ਰਹਿੰਦੇ ਆ, ਉਹ ਸਿਰਫ ਇਹਨਾਂ ਯੋਧਿਆਂ ਕਰਕੇ ਰਹਿੰਦੇ ਆ ਜਿਨ੍ਹਾਂ ਨੇ ਪੱਗਾਂ ਬੰਨ੍ਹ ਕੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਸੀ। ਤੇ ਇਸ ਥਾਂ ਤੇ ਇਸ ਜਿਹੜੇ ਇੱਥੇ ਹੁਣ ਵੀ ਬੁੜੇ ਰਹਿੰਦੇ ਨੇ ਇਸ ਪਿੰਡ 'ਚ, ਉਹ ਜਿਹੜਾ ਸਿੱਖਾਂ ਦਾ ਬਹੁਤ ਸਤਿਕਾਰ ਕਰਦੇ ਨੇ। ਉਹ ਕਹਿੰਦੇ ਨੇ ਵੀ ਜਿਹੜੇ ਵਰਲਡ ਵਾਰ ਦੇ ਟਾਈਮ ਸੀ, ਉਹਨਾਂ ਨੇ ਸਾਡੇ ਨਾਲ, ਕਹਿਣ ਦਾ ਮਤਲਬ ਸਿੱਖ ਜਦੋਂ ਜਿਹਨਾਂ ਪਿੰਡਾਂ ਵਿੱਚ ਲੰਘਦੇ ਸੀਗੇ, ਉੱਥੇ ਵੀ ਲੜਾਈਆਂ ਲੱਗਦੀਆਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ, ਤੇ ਜਦੋਂ ਲੰਘਦੇ ਸੀ ਤੇ ਬੱਚਿਆਂ ਤੇ ਬਜ਼ੁਰਗਾਂ ਨਾਲ ਆਪਣਾ ਭੋਜਨ ਜਿਹੜਾ ਸਾਂਝਾ ਕਰ ਲੈਂਦੇ ਸੀ। ਤੇ ਉਸ ਕਰਕੇ ਅੱਜ ਵੀ ਇਹਨਾਂ ਗੋਰਿਆਂ ਦੇ ਦਿਲ 'ਚ ਆਪਣੇ ਸਿੱਖਾਂ ਲਈ ਸਤਿਕਾਰ ਆ। ਇਸ ਏਰੀਏ ਦੇ ਵਿੱਚ ਸਿੱਖਾਂ ਦਾ ਬਹੁਤ ਸਤਿਕਾਰ ਕਰਦੇ ਨੇ ਬਜ਼ੁਰਗ ਜਿਹੜੇ ਇੱਥੇ ਉਸ ਟਾਈਮ ਜਿਨ੍ਹਾਂ ਨੇ ਵਰਲਡ ਵਾਰਾਂ ਲੜੀਆਂ ਸੀ। ਸੋ ਜੇ ਕੋਈ ਇਟਲੀ 'ਚ ਰਹਿੰਦਾ, ਇੱਥੇ ਇਸ ਥਾਂ 'ਤੇ ਆਉਣਾ ਚਾਹੁੰਦਾ ਹੋਵੇ, ਸਾਹਮਣੇ ਆਪਾਂ ਨੂੰ ਨਾਲ ਹੀ ਪਾਰਕਿੰਗ ਆ ਤੇ ਤੁਸੀਂ ਇੱਥੇ ਆਪਣੀ ਗੱਡੀਆਂ ਜਿਹੜੀਆਂ ਪਾਰਕ ਕਰ ਸਕਦੇ ਹੋ। ਉਸ ਤੋਂ ਬਾਅਦ ਇੱਥੇ ਕੰਚੈਲੋ ਆ, ਜਿੱਥੋਂ ਆਪਾਂ ਅੱਜ ਐਂਟਰ ਕਰਾਂਗੇ ਇੱਥੇ।
ਸੋ ਜਿਵੇਂ ਅਸੀਂ ਦੇਖ ਸਕਦੇ ਹਾਂ ਵੀ ਹੁਣ ਸਾਹਮਣੇ ਗੁਲਾਮ ਮੁਹੰਮਦ ਸੈਕਿੰਡ ਪੰਜਾਬ ਰੈਜੀਮੈਂਟ ਤੋਂ ਸੀਗੇ, ਸਤਾਈ ਨਵੰਬਰ ਉੱਨੀ ਸੌ ਚੁਤਾਲੀ ਦੀ ਉੱਨੀ ਸੌ ਚੁਤਾਲੀ ਵਿੱਚ ਸਿਰਫ ਚੌਵੀ ਸਾਲ ਦੀ ਉਮਰ 'ਚ ਸ਼ਹੀਦੀ ਦਿੱਤੀ। ਫਾਜ਼ਲ ਖਾਨ ਸੈਕਿੰਡ ਪੰਜਾਬ ਰੈਜੀਮੈਂਟ, ਤੀਹ ਨਵੰਬਰ ਉੱਨੀ ਸੌ ਚੁਤਾਲੀ, ਉਮਰ ਸਿਰਫ ਅਠਾਰਾਂ ਸਾਲ ਸੀ। ਤੇ ਜਿਵੇਂ ਆਪਾਂ ਇੱਥੇ ਪੜ੍ਹ ਸਕਦੇ ਹਾਂ, ਸੁਲਤਾਨ ਪੰਜਾਬ ਰੈਜੀਮੈਂਟ ਤੋਂ ਸਿਕਸਥ ਫਰਵਰੀ ਛੇ ਫਰਵਰੀ ਉੱਨੀ ਸੌ ਪੰਤਾਲੀ, ਉਮਰ ਇੱਕੀ ਸਾਲ 'ਚ ਇਹਨਾਂ ਨੇ ਸ਼ਹੀਦੀਆਂ ਦਿੱਤੀਆਂ। ਸੋ ਕਹਿ ਸਕਦੇ ਹੋ ਛੋਟੀਆਂ ਉਮਰਾਂ ਹੀ ਸੀ ਜਿਨ ਜ਼ਿਆਦਾਤਰ ਜਿਨ੍ਹਾਂ ਨੇ ਉਸ ਟਾਈਮ ਇਟਲੀ ਲਈ ਸ਼ਹੀਦੀਆਂ ਦਿੱਤੀਆਂ। ਕਹਿ ਲਓ ਜਰਮਨ ਦੇ ਖਿਲਾਫ ਲੜੇ ਸੀ ਸੈਕਿੰਡ ਵਰਲਡ ਵਾਰ ਦੇ ਟਾਈਮ, ਕਿਉਂਕਿ ਉਸ ਟਾਈਮ ਇੰਡੀਆ ਦੇ ਵਿੱਚ ਜਿਹੜਾ ਗੋਰਿਆਂ ਦਾ ਰਾਜ ਸੀ, ਬ੍ਰਿਟਿਸ਼ ਰਾਜ ਸੀ, ਤੇ ਬ੍ਰਿਟਿਸ਼ ਰਾਜ ਤੋਂ ਬਾਅਦ ਉਹਨਾਂ ਨੇ ਜਿਹੜੇ ਉੱਥੋਂ ਸੋਲਜਰ ਇੱਥੇ ਇਟਲੀ ਦੀ ਮਦਦ ਲਈ ਭੇਜੇ, ਕਿਉਂਕਿ ਜਿਹੜਾ ਬ੍ਰਿਟਿਸ਼ ਤੇ ਇਟਲੀ ਸੀ ਇਹ ਜਰਮਨ ਦੇ ਖਿਲਾਫ ਲੜ ਰਿਹਾ ਸੀ ਉਸ ਟਾਈਮ। ਸੋ ਉਹ ਸਾਰਾ ਇੱਥੇ ਦੱਸਿਆ ਹੋਇਆ ਹੈ। ਤੇ ਹੁਣ ਆਪਾਂ ਅੱਗੇ ਵੱਲ ਦੇਖਦੇ ਹਾਂ ਆਪਣੇ ਸਿੱਖਾਂ ਦਾ ਕੀ ਹਿਸਾਬ ਕਿਤਾਬ ਆ, ਤੇ ਕਿਉਂਕਿ ਜਿਹੜੇ ਸਿੱਖ ਤੇ ਹਿੰਦੂ ਸੀ ਉਸ ਟਾਈਮ ਉਹਨਾਂ ਦੇ ਸੰਸਕਾਰ ਕੀਤੇ ਗਏ ਸੀ ਜਿਵੇਂ ਆਪਣੇ ਧਰਮ ਵਿੱਚ ਹੁੰਦਾ। ਸੋ ਇਹ ਜਿੰਨੇ ਵੀ ਨਾਮ ਆਪਾਂ ਨੂੰ ਇੱਥੇ ਲਿਖੇ ਹੋਏ ਦੇਖਣ ਨੂੰ ਮਿਲਦੇ ਆ, ਇਹ ਸਾਰੇ ਜਿਨ੍ਹਾਂ ਦੇ ਸੰਸਕਾਰ ਕੀਤਾ ਸੀ ਉਸ ਟਾਈਮ ਇਹ ਉਹਨਾਂ ਦੇ ਨਾਮ ਲਿਖੇ ਹੋਏ ਨੇ ਜਿਨ੍ਹਾਂ ਦੇ ਸੰਸਕਾਰ ਹੋਏ ਸੀ। ਤੇ ਜਿਹੜੇ ਆਪਣੇ ਮੁਸਲਮਾਨ ਭਰਾ ਸੀ ਉਹਨਾਂ ਦੀਆਂ ਇੱਧਰ ਇਹਨਾਂ ਨੇ ਕਬਰਾਂ ਬਣਾਈਆਂ ਹੋਈਆਂ ਆ। ਤੇ ਉਹ ਜਿਹਨੇ ਜਿਵੇਂ ਆਹ ਸਾਰਾ ਗੋਰਖਾ ਰੈਜੀਮੈਂਟ ਜਿਹੜਾ ਨੇਪਾਲ ਦੇ ਸਿਪਾਹੀ ਸੀਗੇ ਉਹਨਾਂ ਦੀਆਂ ਆ, ਉੱਧਰਲੀ ਸਾਈਡ ਜਿਹੜਾ ਆਪਣੇ ਮੁਸਲਮਾਨ ਧਰਮ ਤੋਂ ਸੀਗੇ ਉਹਨਾਂ ਦੀਆਂ ਆ, ਤੇ ਇੱਧਰਲੀ ਸਾਈਡ ਵੀ ਜਿਹੜੇ ਮੁਸਲਮਾਨ ਧਰਮ ਤੋਂ ਸੀ ਉਹਨਾਂ ਦੀਆਂ ਆ। ਬਾਕੀ ਇੱਥੇ ਸਿਰਫ ਉਹ ਨਾਮ ਲਿਖੇ ਗਏ ਨੇ ਜਿਹੜੇ ਉਸ ਟਾਈਮ ਇਹਨਾਂ ਨੇ ਸੰਸਕਾਰ ਕਰਕੇ, ਜਿਵੇਂ ਹਿੰਦੂ ਤੇ ਸਿੱਖ ਧਰਮ 'ਚ ਮੈਂ ਪਹਿਲਾਂ ਦੱਸਿਆ ਵੀ ਸੰਸਕਾਰ ਦਾ ਆਪਣੇ ਰਿਵਾਜ ਹੁੰਦਾ, ਤਾਂ ਸੰਸਕਾਰ ਕਰਕੇ ਉਹਨਾਂ ਨੇ ਇੱਥੇ ਉਹਨਾਂ ਦੇ ਸ਼ਹੀਦਾਂ ਦੇ ਨਾਮ ਲਿਖਤੇ ਸੀ। ਤੇ ਜਿਵੇਂ ਤੁਸੀਂ ਪਹਿਲਾਂ ਪੜ੍ਹਿਆ ਵੀ ਉੱਥੇ ਲਿਖਿਆ ਹੋਇਆ, ਜਿਵੇਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਭਾਰਤੀ ਸੈਨਾ ਤੇ ਉਹਨਾਂ ਦੇ ਸੂਰਮਿਆਂ ਦੇ ਸਨਮਾਨ ਵਿੱਚ ਜੋ ਲੜਾਈ ਵਿੱਚ ਸ਼ਹੀਦ ਹੋਏ ਅਤੇ ਜਿਨ੍ਹਾਂ ਦਾ ਅੰਤਿਮ ਸੰਸਕਾਰ ਅਗਨ ਭੇਟ ਦੁਆਰਾ ਕੀਤਾ ਗਿਆ। ਸੋ ਇੱਥੇ ਇਹਨਾਂ ਨੇ ਲਿਖਿਆ ਵੀ ਹੋਇਆ ਹੈ ਇਹ ਚੀਜ਼, ਸੇਮ ਚੀਜ਼ ਹਿੰਦੀ 'ਚ ਵੀ ਲਿਖੀ ਹੋਈ ਆ, ਪੰਜਾਬੀ ਇੰਗਲਿਸ਼ 'ਚ ਉਹਨਾਂ ਨੇ ਦੱਸਿਆ ਹੋਇਆ ਵੀ ਜਿੰਨੇ ਵੀ ਆਪਣੇ ਹਿੰਦੂ ਤੇ ਸਿੱਖ ਸੀਗੇ ਉਹਨਾਂ ਦਾ ਜਿਹੜੇ ਇੱਥੇ ਸੰਸਕਾਰ ਕਰਕੇ ਜਿਵੇਂ ਆਪਣੇ ਹੁੰਦਾ ਆ ਰਿਵਾਜ ਉਹਦੇ ਹਿਸਾਬ ਨਾਲ ਹੀ ਸੰਸਕਾਰ ਕੀਤਾ ਸੀਗਾ, ਤੇ ਉਸ ਤੋਂ ਬਾਅਦ ਉਹਨਾਂ ਦੇ ਇੱਥੇ ਨਾਮ ਲਿਖ ਦਿੱਤੇ ਗਏ ਸੀ। ਜਿਵੇਂ ਇੱਥੇ ਵੀ ਇੰਡੀਅਨ ਫੋਰਸ ਮਰਾਠਾ, ਸੀਤਾਰਾਮ ਘੱਗ, ਸੁਪਾਨਾ ਜਾਦੋ, ਸੁਖਦੇਵ, ਸੋ ਸਾਰੇ ਜਿੱਦਾਂ ਕਹਿ ਲਓ ਆਪਣੇ ਇੰਡੀਆ ਦੇ ਵਿੱਚੋਂ ਥੋੜ੍ਹੇ ਥੋੜ੍ਹੇ ਥਾਂ ਤੋਂ ਉਹਨਾਂ ਨੇ ਬੰਦੇ ਦੂਜੇ ਕੀਤੇ ਹੋਏ ਸੀਗੇ। ਜਿਵੇਂ ਆਹ ਰਾਜਪੂਤਾਨਾ ਰਾਈਫਲਸ ਆ, ਸਿਕਸਥ ਰਾਜਪੂਤਾਨਾ ਲਾਈਫ ਰਾਈਫਲਸ। ਸੋ ਰਾਜਪੂਤ ਸੀ, ਰਾਜਪੂਤਾਨਾ ਜਿਹੜੀ ਮਿਲਟਰੀ ਸੀ ਉਹਨਾਂ ਦੇ ਰਾਤੀ ਰਾਮ I D S M, Naik Fauja Singh Ram, Shaitan Singh, Jawahar Singh, Ganga Singh, Mulla Ram. ਸੋ ਸਾਰੇ ਆਪਣੇ ਜਿਹੜੇ ਦੂਜੇ ਕੀਤੇ ਹੋਏ ਸੀਗੇ। ਸਾਰੀਆਂ ਜਿਹੜੀਆਂ ਫੋਰਸਿਸ ਸਾਰੇ ਆਪਣੇ ਇੰਡੀਆ ਦੇ ਵਿੱਚੋਂ ਥੋੜ੍ਹੇ ਥੋੜ੍ਹੇ ਸੋਲਜਰ ਲੈ ਕੇ ਇਹਨਾਂ ਨੇ ਬਾਹਰ ਭੇਜੇ ਸੀ। ਸੋ ਪੰਜਾਬ ਰੈਜੀਮੈਂਟ ਦੇ ਜਿਵੇਂ ਮੇਜਰ ਸੁਜ ਸੁੱਜਣ ਸਿੰਘ, ਗੁਰਬਖਸ਼ ਸਿੰਘ, ਲਾਲ ਹੰਸ, ਚਰਨ ਸਿੰਘ, ਕਿਰਪਾਲ ਸਿੰਘ, ਸਰਦਾਰ ਸਿੰਘ, ਸ਼ਿਓ ਲਾਲ, ਸਿਸਪਾਲ, ਠਾਕੁਰ ਸਿੰਘ। ਸੋ ਇਹ ਸਾਰਾ ਉਹ ਲਿਖਿਆ ਹੋਇਆ ਵੀ ਕਿਹੜੀ ਕਿਹੜੀ ਰੈਜੀਮੈਂਟ ਦੇ ਕਿਹੜੇ ਕਿਹੜੇ ਬੰਦੇ ਸੀ, ਉਹਨਾਂ ਦੇ ਸਾਰਿਆਂ ਦੇ ਇੱਥੇ ਨਾਮ ਲਿਖੇ ਗਏ ਨੇ ਜਿਨ੍ਹਾਂ ਦੇ ਸੰਸਕਾਰ ਕੀਤੇ ਸੀ ਉਸ ਟਾਈਮ। ਜਿਵੇਂ ਇੱਧਰ ਵੀ ਆਪਣੇ ਪੰਜਾਬ ਰੈਜੀਮੈਂਟ ਦੇਖਣ ਨੂੰ ਮਿਲ ਜਾਂਦਾ ਆ, ਗਿਆਨ ਚੰਦ, ਪ੍ਰੀਤਮ ਸਿੰਘ, ਗੁਰਮੁਖ ਸਿੰਘ, ਗੁਰਸ਼ਾਹੀ, ਹੰਸਰਾਜ। ਸੋ ਇੱਥੇ ਹਰੀ ਸਿੰਘ, ਹਰਜੀਤ ਸਿੰਘ, ਹਰਕਿਸ਼ਨ, ਹਜੂਰਾ ਸਿੰਘ, ਹੇਥਰਾਮ, ਜੋਗਿੰਦਰ ਸਿੰਘ, ਕਰਤਾਰ ਸਿੰਘ, ਸੰਨੇਵਾਲੀਆ। ਸੋ ਇਹ ਸਾਰੇ ਨਾਮ ਜਿਹੜੇ ਉਹਨਾਂ ਨੇ ਇੱਥੇ ਸਾਰੀਆਂ ਰੈਜੀਮੈਂਟਾਂ ਦੇ ਹਿਸਾਬ ਨਾਲ ਲਿਖੇ ਹੋਏ ਨੇ। ਸੋ ਆਹ ਹੈਗੀ ਬਲੋਚ ਰੈਜੀਮੈਂਟ, ਜਿਹੜਾ ਪਾਕਿਸਤਾਨ ਚ ਬਲੋਚਿਸਤਾਨ ਆ। ਬਿਸ਼ਨ ਦਾਸ, ਫਾਜ਼ਿਲਾਹੀ, ਗੁਜਰੂ, ਨਗੀਨਾ ਰਾਮ, ਰਾਮਨੰਦ। ਸੋ ਕਹਿ ਲਓ ਵੀ ਸਾਰਿਆਂ ਦਾ ਜਿਹੜਾ ਇੱਕ ਇਟਲੀ ਦੀ ਗੌਰਮੈਂਟ ਨੇ ਉਸ ਟਾਈਮ ਸਤਿਕਾਰ ਰੱਖਿਆ, ਉਹਨਾਂ ਦੀਆਂ ਸ਼ਹੀਦੀਆਂ ਨੂੰ ਭੁੱਲੇ ਨਹੀਂ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਐਨ ਮੇਨਟੇਨ ਕੀਤਾ। ਸੋ ਇੰਡੀਆ ਦੇ ਜਿੰਨੀ ਵੀ ਫੋਰਸ ਸੀਗੀ, ਸਾਰੇ ਇੰਡੀਆ 'ਚੋਂ ਫੋਰਸ ਲਈ ਗਈ ਸੀ ਥੋੜ੍ਹੀ ਥੋੜ੍ਹੀ। ਜਿਵੇਂ ਤੁਸੀਂ ਇੱਥੇ ਪੜ੍ਹ ਸਕਦੇ ਆ ਵੀ ਪੰਜਾਬ ਰੈਜੀਮੈਂਟ ਦੇ ਆਪਣੇ ਸੂਬੇਦਾਰ ਤਾਰਾ ਸਿੰਘ, ਜੀਮਾਦਾਰ ਜੇਗਰਾਮ, ਰਾਏ ਸਿੰਘ, ਹਲਵਿੰਦਰ, ਤਾਰਾ ਸਿੰਘ, ਨਾਇਕ ਪਿਆਰਾ ਸਿੰਘ। ਸੋ ਇੱਧਰ ਵੀ ਜਿਵੇਂ ਨਾਭਾ ਪੰਜਾਬ 'ਚ ਪੈਂਦਾ, Indian state force, Nabha Akal infantry, ਜਮਾਂਦਾਰ ਰਘਬੀਰ ਸਿੰਘ, ਸੂਰਜ ਭਾਨ ਸਿੰਘ। ਸੋ ਇੱਥੇ ਇੱਕ ਜਿੰਨਾ ਕੁ ਪੜ੍ਹਨ ਤੋਂ ਪਤਾ ਲੱਗਾ, ਇਹ ਪਤਾ ਲੱਗਾ ਵੀ ਜਿਹੜੇ ਇੱਥੋਂ ਆ ਉਹ ਸਾਰੇ ਆਪਣੇ ਇੰਡੀਆ ਦੇ ਵਿੱਚੋਂ ਹੀ, ਪੂਰੇ ਇੰਡੀਆ ਚੋਂ ਹੀ ਉਸ ਟਾਈਮ ਇੱਥੇ ਸੋਲਜਰ ਸੈਨਿਕ ਲਿਆਂਦੇ ਸੀਗੇ ਲੜਾਈ ਵਾਸਤੇ। ਤੇ ਇਹ ਨਹੀਂ ਆਪਣੇ ਜਿਵੇਂ ਨੈੱਟ 'ਤੇ ਦੱਸਿਆ ਜਾਂਦਾ ਸਿਰਫ ਸਿੱਖ ਰੈਜੀਮੈਂਟ ਸੀਗੀ, ਤਾਂ ਉਹ ਥੋੜ੍ਹੀ ਗਲਤ ਇਨਫੋਰਮੇਸ਼ਨ ਆ ਨੈੱਟ 'ਤੇ ਪਈ। ਸੋ ਜਿੰਨਾ ਕਿ ਇੱਥੇ ਪੜ੍ਹ ਕੇ ਪਤਾ ਲੱਗਾ, ਸੋ ਜਿਵੇਂ ਆਹ ਲਿਖਿਆ ਹੋਇਆ ਆ ਇੰਡੀਅਨ ਫੋਰਸ ਪੰਜਾਬ ਰੈਜੀਮੈਂਟ। ਸੋ ਇਹਦੇ ਵਿੱਚ ਜਿਵੇਂ ਸਤਵੰਤ ਸਿੰਘ, ਸਰਵਣ ਸਿੰਘ, ਸ਼ੇਰ ਸਿੰਘ। ਬਾਅਦ ਆ ਜਾਂਦੀ ਹੈ ਥੱਲੇ, ਜਿਵੇਂ ਤੁਸੀਂ ਪੜ੍ਹ ਸਕਦੇ ਹੋ Maratha light infantry, fifth Maratha light infantry. ਇਹ 'ਚ ਜਿਵੇਂ ਕਹਿ ਲਓ ਕੈਪਟਨ ਸੀਗੇ ਵੀ ਐਮ ਜੋਸ਼ੀ, ਜੇਮਦਾਰ ਦਮਜੀ ਕਦਮ। ਸੋ ਇੱਧਰਲੀ ਸਾਈਡ ਲਿਖੇ ਹੋਏ ਨੇ ਮਦਰਾਸ ਦੇ ਜਿੰਨੇ ਸੀਗੇ, ਮਦਰਾਸ ਦੇ ਹਲਵੀ ਹਾਵੀਲਦਾਰ ਬਲ ਕੈਪਟਨ ਬਾਲਾ ਕ੍ਰਿਸ਼ਨਾ ਨਾਇਰ, ਲਾਂਸੇ ਨਾਇਕ ਅਰੁ ਅਰੁਮੁਗਾਮ ਸਾਪਰ।
ਜੀ ਬਲਕ ਬਾਲਾ ਕ੍ਰਿਸ਼ਨ ਨਾਇਰ ਨਾਇਰ ਅਰਬੁਨ।
ਸੋ ਜੇ ਕਦੇ ਕੋਈ ਵਿੱਚ ਅੱਖਰ ਅੱਗੇ ਪਿੱਛੇ ਹੋਵੇ ਤਾਂ ਮਾਫੀ, ਕਿਉਂਕਿ ਨਾਮ ਥੋੜ੍ਹੇ ਜਿਹੇ ਪੜ੍ਹਨੇ ਔਖੇ ਨੇ ਇਹ ਵਾਲੇ। ਤੇ ਸੋ ਜਿਹੜਾ ਉਸ ਟਾਈਮ ਜਿੰਨੇ ਵੀ ਮੈਂ ਤੁਹਾਨੂੰ ਨਾਮ ਦਿਖਾਏ ਆ, ਸੋ ਉਹ ਸਾਰੇ ਨਾਮ ਇੱਥੇ ਲਿਖੇ ਹੋਏ ਨੇ। ਉਹ ਸਾਰੇ ਨਾਮ ਉਹਨਾਂ ਦੇ ਨੇ ਜਿਹੜੇ ਉਸ ਟਾਈਮ ਜਿਨ੍ਹਾਂ ਦੇ ਸੰਸਕਾਰ ਕੀਤੇ ਗਏ ਸੀਗੇ। ਉਸ ਤੋਂ ਬਾਅਦ ਜਿਹੜੀ ਗੋਰਖਾ ਰੈਜੀਮੈਂਟ ਸੀਗੀ ਆਪਣੇ ਨੇਪਾਲ ਦੀ, ਜਿਹੜੇ ਸੀਗੇ ਫੌਜ ਸੀਗੀ, ਉਹ ਆ ਉਹਨਾਂ ਦੇ ਸਾਰੇ ਉਹਨਾਂ ਦੀਆਂ ਇੱਥੇ ਕਬਰਾਂ ਬਣਾਈਆਂ ਹੋਈਆਂ। ਜਿਹੜੀ ਉਹ ਪਰਲੀ ਸਾਈਡ ਆ, ਉਹ ਸਾਰੀ ਪੰਜਾਬ ਰੈਜੀਮੈਂਟ ਤੋਂ ਸੀਗੇ ਜਿਹੜੇ, ਉਹਨਾਂ ਦੀਆਂ ਕਬਰਾਂ ਬਣਾਈਆਂ ਹੋਈਆਂ ਆ। ਸੋ ਸਾਰੇ ਮਿਕਸ ਸੀ, ਜਿਹੜੇ ਮੁਸਲਮਾਨ ਸੀਗੇ ਕਹਿ ਲਓ ਉਹਨਾਂ ਦੀਆਂ ਕਬਰਾਂ ਬਣਾਈਆਂ ਸੀ, ਤੇ ਜਿਨ੍ਹਾਂ ਦੇ ਜਿਹੜੇ ਹਿੰਦੂ ਆਪਣੇ ਸੀਗੇ ਤੇ ਪੰਜਾਬੀ ਸਿੱਖ ਸੀਗੇ, ਉਹਨਾਂ ਦੇ ਜਿਹੜੇ ਇੱਥੇ ਸੰਸਕਾਰ ਕਰਕੇ ਨਾਮ ਲਿਖ ਦਿੱਤੇ ਗਏ ਸੀ।
ਜਿੱਦਾਂ ਇਹ ਸਾਰੇ ਇਹ ਗੁਰਖਾ ਰਾਈਫਲਸ ਆ ਸਾਰੇ।
ਹਾਂ।
ਗੁਰਖਾ ਰਾਈਫਲਸ, ਕਰਵੀਰ ਥਾਪਾ ਉਨੱਤੀ ਸਾਲ, ਮਾਨ ਬਹਾਦਰ ਥਾਪਾ ਏਜ ਤੇਈ ਸਾਲ। ਇਹਨਾਂ ਚੋਂ ਜ਼ਿਆਦਾਤਰ ਜਿੰਨੇ ਜਿਹੜੇ ਸ਼ਹੀਦ ਆ, ਇਹਨਾਂ ਚੋਂ ਬਹੁਤੇ ਅਠਾਰਾਂ ਸਾਲ ਜਾਂ ਤੇਈ ਸਾਲ ਦੀ ਉਮਰ ਵਾਲੇ ਆ।
ਹਾਂਜੀ।
ਮੰਨਿਆ ਇਹ ਜਾ ਸਕਦਾ ਜਿਹੜੇ ਅਠਾਰਾਂ ਸਾਲ ਦਾ ਮਤਲਬ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਬੱਚਾ ਪਲੱਸ ਟੂ ਕਰਕੇ ਹਟਿਆ, ਉਹਨੂੰ ਚੱਕ ਕੇ ਜੰਗ ਦੇ ਮੈਦਾਨ 'ਚ ਭੇਜਤਾ ਗਿਆ। ਜਿਸ ਤੱਕ ਮੈਂ ਮੰਨਦਾ ਹਾਂ ਕਿ ਇਹਨਾਂ ਚੋਂ ਬਹੁਤੇ ਜ਼ਬਰਦਸਤੀ ਚੱਕ ਕੇ ਭੇਜੇ ਗਏ ਆ। ਕੋਈ ਕੋਈ ਮਾਂ ਆਪਣੇ ਅਠਾਰਾਂ ਸਾਲ ਦੇ ਪੁੱਤ ਨੂੰ ਸ਼ਾਇਦ ਜੰਗ 'ਚ ਨਾ ਭੇਜੇ, ਕਿਉਂਕਿ ਜੇ ਅਠਾਰਾਂ ਸਾਲ ਦਾ ਬੱਚਾ ਜੰਗ 'ਚ ਸ਼ਹੀਦ ਹੋ ਰਿਹਾ ਤਾਂ ਉਹ ਉਹਦੀ ਟ੍ਰੇਨਿੰਗ ਕਿਸ ਸਮੇਂ ਹੋਈ ਹੋਊਗੀ?
ਹਾਂਜੀ।
ਤਾਂ ਇਸ ਕਰਕੇ ਇਹਨਾਂ 'ਚੋਂ ਬਹੁਤੇ ਵਿਚਾਰੇ ਉਹ ਆ ਜਿਹੜੇ ਅਠਾਰਾਂ ਬਾਈ ਸਾਲ ਦੀ ਉਮਰ ਵਾਲੇ, ਚੜ੍ਹਦੀ ਉਮਰ ਦੇ ਆ।
ਹਾਂਜੀ। ਜਿੱਦਾਂ ਉੱਧਰਲੇ ਪਰਲੇ ਪਾਸੇ ਜਿਹੜਾ ਪੰਜਾਬ ਰੈਜੀਮੈਂਟ ਆ, ਉਹਦੇ ਵਿੱਚ ਵੀ ਇੱਦਾਂ ਹੀ ਅਠਾਰਾਂ ਸਾਲ, ਤੇਈ ਸਾਲ, ਚੌਵੀ ਸਾਲ।
ਤੁਸੀਂ ਹਾਂ ਹਾਂ ਇਹ ਸਰ ਹਾਂ ਕੋਈ ਆ ਜਿਹੜਾ ਤੀਹ ਸਾਲ ਤੋਂ ਉੱਪਰ ਵਾਲਾ ਆ ਇਹਨਾਂ ਸ਼ਹੀਦਾਂ ਦੇ ਵਿੱਚ ਜ਼ਿਆਦਾਤਰ, ਜਿੱਦਾਂ ਲੱਛੂ ਮਾਨ ਰਾਣਾ, ਇਹ ਬਾਈ ਸਾਲ ਦੀ ਉਮਰ ਆ, ਔਰ ਤੇਈ ਸਾਲ ਦੀ ਉਮਰ ਆ।
ਸਰ ਹਾਂਜੀ। ਹਾਂਜੀ।
ਇਹ ਜ਼ਿਆਦਾਤਰ ਚੜ੍ਹਦੀ ਉਮਰ ਵਾਲੇ ਆ।
ਭਗਵਤ। ਹਾਂਜੀ।
ਤੁਸੀਂ ਸੋਚ ਕੇ ਦੇਖੋ ਕਿ ਇਹਨਾਂ ਦੀਆਂ ਮਾਵਾਂ ਨੇ ਕਿੰਨਾ ਚਿਰ ਇਹਨਾਂ ਦਾ ਇੰਤਜ਼ਾਰ ਕੀਤਾ ਹੋਊਗਾ, ਕਿਉਂਕਿ ਉਸ ਵੇਲੇ ਇੰਨਾ ਦੂਜਾ ਤਾਂ ਹੈ ਨਹੀਂ ਸੀਗਾ ਕੋਈ, ਜਿਹੜਾ ਸੰਚਾਰ ਸਾਧਨ ਸੀਗੇ ਵਿੱਚ ਉਹ ਚਿੱਠੀਆਂ ਜਾਂਦੀਆਂ ਸੀ, ਅਤੇ ਉਹ ਵਿਚਾਰੀਆਂ ਕਿੰਨਾ ਚਿਰ ਇਹਨਾਂ ਨੂੰ ਉਡੀਕਦੀਆਂ ਰਹੀਆਂ ਹੋਣਗੀਆਂ।
ਫੋਨ। ਹਾਂਜੀ।
ਕਿਉਂਕਿ ਅਕਸਰ ਕਿਹਾ ਜਾਂਦਾ ਕਿ ਬਾਹਰ ਜਾਣਾ ਬਹੁਤ ਔਖਾ।
ਹਾਂਜੀ।
ਮੇਰਾ ਮੰਨਣਾ ਬਾਹਰ ਜਾਣਾ ਨਹੀਂ ਔਖਾ, ਘਰ ਵਾਪਸ ਮੁੜਨਾ ਬਹੁਤ ਔਖਾ ਆ।
ਹਾਂਜੀ।
ਇਹ ਉਹ ਆ ਜਿਹੜੇ ਕਦੇ ਘਰ ਵਾਪਸ ਨਹੀਂ ਮੁੜੇ।
ਇੱਧਰਲੀ ਸਾਈਡ ਵੀ ਆਪਣੇ ਪੰਜਾਬ ਰੈਜੀਮੈਂਟ ਆ ਨਾ?
ਇਹ ਮਿਕਸ ਹੈ, ਇਹਨਾਂ 'ਚ ਬਲੋਚ ਆ, ਇਹਨਾਂ ਦੇ ਵਿੱਚ ਪੰਜਾਬ ਆ, ਤੇ ਇਹ ਜ਼ਿਆਦਾ ਜਿਹੜੇ ਇਹ ਆਪਣਾ ਮੁਸਲਮਾਨ ਭਾਈਚਾਰੇ ਜਿਹੜੇ ਨਾਲ ਸੰਬੰਧਿਤ ਸੀਗੇ, ਉਹ ਫੌਜੀਆਂ ਨਹੀਂ ਆ।
ਹਾਂਜੀ। ਹਾਂਜੀ। ਉਹਨਾਂ ਦੀਆਂ ਆ।
ਵੈਸੇ ਫੌਜੀ ਦੀ ਕੋਈ ਜਾਤ ਮਜ਼ਹਬ ਧਰਮ ਨਹੀਂ ਹੁੰਦਾ, ਕਿਉਂਕਿ ਜਦ ਜੰਗ ਲੜੀ ਜਾਂਦੀ ਹੈ ਗੋਲੀ ਕਿਸੇ ਦਾ ਧਰਮ ਜਾਂ ਮਜ਼ਹਬ ਦੇਖ ਕੇ ਨਹੀਂ ਆਉਂਦੀ।
ਹਾਂਜੀ, ਜਿੱਦਾਂ ਹਾਂਜੀ। ਸੋ ਜਿਵੇਂ ਆਪਣੇ ਜਿਹੜੇ ਸਿੱਖ ਤੇ ਹਿੰਦੂ ਵੀਰਾਂ ਦੇ ਆ, ਉਹ ਸਾਹਮਣੇ ਜਿਹੜਾ ਲੱਗਾ ਹੋਇਆ ਥੰਮ ਪੂਰਾ, ਉਹਨਾਂ ਤੇ ਨਾਮ ਲਿਖੇ ਹੋਏ ਨੇ। ਤੇ ਇੱਧਰਲੀ ਸਾਈਡ ਜਿਹੜੀਆਂ ਆਪਣੇ ਗੋਰਖਾ ਜਿਹੜੇ ਸੋਲਜਰ ਸੀਗੇ ਉਹਨਾਂ ਦੇ ਫੌਜ ਸੀ, ਉਹਨਾਂ ਦੇ ਜਿਹੜੀਆਂ ਕਬਰਾਂ ਆ, ਪਰਲੇ ਪਾਸੇ ਪੰਜਾਬ ਰੈਜੀਮੈਂਟ ਦੀਆਂ ਕਬਰਾਂ ਆ, ਤੇ ਜਿਹੜਾ ਇੱਧਰਲੀ ਸਾਈਡ ਆ ਮਿਕਸ ਜਿੰਨੇ ਵੀ ਸੀਗੇ ਆਪਣੇ ਭਾਈਚਾਰੇ ਦੇ ਉਹਨਾਂ ਦੀਆਂ ਜਿਹੜੀਆਂ ਕਬਰਾਂ ਬਣਾਈਆਂ ਹੋਈਆਂ।
ਪਰ ਇੱਕ ਗੱਲ ਹੈ ਕਿ ਇਹ ਸਾਰੇ ਉਹ ਲੋਕ ਆ ਜਿਹੜੇ ਲੜਨੇ ਲਈ ਕਹਿ ਸਕਦੇ ਆ, ਗੋਰਖਾ ਵੀ ਲੜਨੇ 'ਚ ਪਿੱਛੇ ਨਹੀਂ ਹਟਦੇ।
ਹਾਂਜੀ।
ਜਿਹੜੇ ਮੁਸਲਮਾਨ ਭਾਈਚਾਰਾ ਪੰਜਾਬੀ ਆ ਸਾਰੇ, ਕਹਿਣ ਨੂੰ ਧਰਮ ਅਲੱਗ ਹੋ ਸਕਦੇ ਆ, ਲੇਕਿਨ ਹੈ ਤਾਂ ਇਹ ਜਿਹੜੇ ਮੁਸਲਮਾਨ ਤੇ ਸਿੱਖ ਆ ਇਹ ਜ਼ਿਆਦਾਤਰ ਪੰਜਾਬ ਦੇ ਹੀ ਆ, ਬਾਕੀ ਗੋਰਖਾ ਆ, ਤੇ ਇਹ ਸਾਰੇ ਲੜਾਕੂ ਕੌਮਾਂ ਨੇ,
ਹਾਂਜੀ। ਹਾਂਜੀ।
ਤੇ ਇਹਨਾਂ ਨੂੰ ਤਾਂ ਕਰਕੇ ਬ੍ਰਿਟਿਸ਼ ਇੰਡੀਅਨ ਆਰਮੀ ਥੱਲੇ ਚੱਕ ਕੇ ਇੱਥੇ ਭੇਜਿਆ ਗਿਆ। ਤੇ ਜਿਹੜਾ ਵੀ ਇੱਥੇ ਆਉਂਦਾ ਆ ਉਹ ਇਸ ਜਗ੍ਹਾ 'ਤੇ ਜ਼ਰੂਰ ਆਵੇ। ਇੱਥੇ ਵੈਸੇ ਤਾਂ ਬਹੁਤਿਆਂ ਨੂੰ ਪਤਾ ਹੀ ਹੁੰਦਾ, ਇੱਥੇ ਇੱਕ ਰਜਿਸਟਰ ਪਿਆ ਜਿੱਥੇ ਤੁਸੀਂ ਆਪਣੀਆਂ ਭਾਵਨਾਵਾਂ ਇਹਨਾਂ ਪ੍ਰਤੀ ਲਿਖ ਸਕਦੇ ਆ, ਜਿਹਦੇ 'ਚ ਤੁਸੀਂ ਆਪਣਾ ਨਾਮ ਲਿਖਣਾ ਹੁੰਦਾ, ਡੇਟ ਕਦੋਂ ਆਏ ਆ, ਤੇ ਆਪਣੇ ਥੋਟ ਜੋ ਵੀ ਤੁਸੀਂ ਇਹਨਾਂ ਬਾਰੇ ਸੋਚਦੇ ਆ। ਤੇ ਇਸ ਨੂੰ ਦੇਖ ਕੇ ਖੁਸ਼ੀ ਵੀ ਹੁੰਦੀ ਹੈ ਕਿ ਸਾਡੇ ਬਹੁਤੇ ਲੋਕ ਇੱਥੇ ਆਉਂਦੇ ਆ, ਹਰ ਮਹੀਨੇ ਕੋਈ ਨਾ ਕੋਈ ਵਿਜ਼ਿਟ ਕਰਦਾ ਹੈ ਇਸ ਜਗ੍ਹਾ ਨੂੰ ਦੇਖਣ, ਇਸ ਜਗ੍ਹਾ ਲਈ ਪਹੁੰਚਦਾ ਆ।
ਕੋਈ ਨਾ ਕੋਈ।
ਬੇਸ਼ੱਕ ਹਜੇ ਗਿਣਤੀ ਬਹੁਤ ਥੋੜ੍ਹੀ ਆ, ਪਰ ਚਾਹੀਦਾ ਹੈ ਕਿ ਸਾਨੂੰ ਵੱਧ ਤੋਂ ਵੱਧ ਇੱਥੇ ਪਹੁੰਚਣਾ ਚਾਹੀਦਾ, ਆਪਣੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ, ਤਾਂ ਕਿ ਉਹਨਾਂ ਨੂੰ ਅਸੀਂ ਦੱਸ ਸਕੀਏ ਕਿ ਇਟਲੀ ਨੂੰ ਆਜ਼ਾਦ ਕਰਾਉਣ ਲਈ ਸਾਡੇ ਇੰਡੀਅਨ ਆਰਮੀ ਨੇ ਕਿੰਨਾ ਸਹਿਯੋਗ ਦਿੱਤਾ, ਕਿੰਨੀਆਂ ਸ਼ਹੀਦੀਆਂ ਦਿੱਤੀਆਂ ਇੱਥੇ।
ਸੋ ਜਿਵੇਂ ਅਸੀਂ ਇੱਥੇ ਆਏ, ਅਸੀਂ ਆਪਣੇ ਨਾਮ ਲਿਖੇ, ਤਰੀਕ ਲਿਖੀ। ਸੋ ਜਿਹੜਾ ਲਾਸਟ ਬੰਦਾ ਆਇਆ ਸੀਗਾ ਦੋ ਹਜ਼ਾਰ ਪੱਚੀ ਤੇਰ੍ਹਾਂ ਦਸੰਬਰ ਗੁਰਜੋਤ ਸਿੰਘ ਵਿਚੇਂਸੇ ਤੋਂ ਆਇਆ ਸੀ, ਤੇ ਅਸੀਂ ਦੋ ਹਜ਼ਾਰ ਛੱਬੀ ਦੇ ਪਹਿਲੇ ਤਿੰਨ ਉਹ ਜਾਣੇ ਆ ਜਿਹੜੇ ਇੱਥੇ ਆਏ ਆ। ਸੋ ਮੇਰੇ ਹਿਸਾਬ ਨਾਲ ਜਿਹੜੀ ਗਿਣਤੀ ਆ ਉਹ ਵਾਕਈ ਘੱਟ ਆ ਫਿਲਹਾਲ, ਪਰ ਆਉਣ ਵਾਲੇ ਸਮੇਂ 'ਚ ਸ਼ਾਇਦ ਇਹ ਵੀਡੀਓ ਦੇਖ ਕੇ ਕੁਛ ਆਪਣੇ ਪੰਜਾਬੀ ਭਰਾ ਇੱਥੇ ਜ਼ਰੂਰ ਆਉਣ। ਤੇ ਜੋ ਸਾਡਾ ਕਮੈਂਟ ਸੀ, ਥੋਟ ਸੀਗਾ, ਉਹ ਅਸੀਂ ਇਹ ਲਿਖਿਆ: ਸਬਰ ਦੀ ਮੂਰਤ ਧੰਨ ਹੈ ਉਹ ਮਾਂ ਜਿਸ ਨੇ ਆਪਣੇ ਜਿਗਰ ਦਾ ਟੁਕੜਾ ਇਹਨਾਂ ਸੱਤ ਸਮੁੰਦਰਾਂ ਪਾਰ ਜੰਗ ਲਈ ਭੇਜਿਆ। ਸੋ ਇੱਥੇ ਲਿਖ ਕੇ ਤੁਸੀਂ ਆਪਣਾ ਰਜਿਸਟਰ ਦੇ ਵਿੱਚ ਰੱਖ ਸਕਦੇ ਹੋ। ਸੋ ਸੋ ਜਿਹੜੀ ਇਹ ਥਾਂ ਵਾ, ਇਹ ਇਟਾਲੀਅਨ ਲੋਕਾਂ ਵੱਲੋਂ ਜਿਹੜੀ ਸੀਗੀ ਇੱਕ ਗਿਫਟ ਕੀਤੀ ਗਈ ਸੀਗੀ ਇਹਨਾਂ ਦੀ ਬਹਾਦਰੀ ਨੂੰ ਦੇਖਦੇ ਹਾਂ। ਸੋ ਜਿੱਥੇ ਇਹ ਜਿਹੜਾ ਵਾ ਕਬਰਾਂ ਬਣੀਆਂ ਹੋਈਆਂ ਆ, ਤੇ ਅਸਲੀ ਜਿਹੜਾ ਇਹਨਾਂ ਦਾ ਮੇਰੇ ਹਿਸਾਬ ਨਾਲ ਮੇਨ ਚਿਮਨੀ ਤਰੋ ਆ, ਉਹ ਇੱਧਰਲੀ ਸਾਈਡ ਆ ਜਿੱਥੇ ਇਹ ਕਬਰਾਂ ਬਣਾਉਂਦੇ ਆ ਆਪਣੇ ਲੋਕਾਂ ਦੀਆਂ, ਤੇ ਆਪਣਾ ਹੈਗਾ ਇਸ ਸਾਈਡ।
ਸੋ ਜਿਹੜਾ ਇਸ ਥਾਂ ਦੀ ਰੱਖ ਰਖਾ, ਸਾਂਭ ਸੰਭਾਲ ਕਰਦਾ, ਉਹ ਹੈਗਾ this cemetery was built and maintained by, ਜਿਹੜਾ ਇਹਨੂੰ ਬਣਾਇਆ ਗਿਆ ਸੀ, ਮੇਨਟੇਨ ਕਰ ਰਿਹਾ ਹੈ ਜਿਹੜਾ ਇਹਨੂੰ, ਉਹ ਹੈਗਾ ਦਾ Commonwealth War Grave Commission. ਸੋ ਉਹਨਾਂ ਵੱਲੋਂ ਇਸ ਜਿਹੜਾ ਵਾ ਸਿਮਟਰੀ ਨੂੰ ਸਾਰਾ ਮੇਨਟੇਨ ਕੀਤਾ ਜਾਂਦਾ ਵਾ। ਸੋ ਜਿਵੇਂ ਅਸੀਂ ਇੱਥੇ ਦੇਖ ਰਹੇ ਸੀ, ਪੜ੍ਹ ਰਹੇ ਸੀ ਇਹਨਾਂ ਕਬਰਾਂ ਦੇ ਉੱਪਰ, ਸੋ ਆਹ ਲਿਖਿਆ ਹੋਇਆ ਕਰਮਦੀਨ, ਜੋ ਕਿ ਸੈਕਿੰਡ ਪੰਜਾਬ ਰੈਜੀਮੈਂਟ ਤੋਂ ਸੀ, ਉੱਨੀ ਛੇ ਅਕਤੂਬਰ ਉੱਨੀ ਸੌ ਚੁਤਾਲੀ ਨੂੰ ਸ਼ਹੀਦ ਹੋਏ। ਸਤਾਰਾਂ ਸਾਲ ਦੀ ਸਾਰੀ ਉਮਰ ਸੀਗੀ। ਇੱਥੇ ਇੱਧਰ ਵੀ ਸਤਾਰਾਂ ਸਾਲ ਉਮਰ ਅਤੇ ਸਤਾਰਾਂ ਸਤਾਰਾਂ ਸਾਲ ਤੱਕ ਦੀਆਂ ਉਮਰਾਂ ਦੇ ਇੱਥੇ ਜਿਹੜੇ ਸ਼ਹੀਦ ਹੋਏ। ਸੋ ਜਿਵੇਂ ਇੱਧਰ ਰਹੀਮ ਦਾਦ ਸਤਾਰਾਂ ਸਾਲ ਦੀ ਉਮਰ 'ਚ ਸ਼ਹੀਦੀ ਗਈ। ਅਤੇ ਇਹਦੇ ਉੱਪਰ ਜਿਹੜਾ ਉਰਦੂ 'ਚ ਲਿਖਿਆ ਹੋਇਆ ਆ, ਉਹਨੂੰ ਅਸੀਂ ਟਰਾਂਸਲੇਟ ਕੀਤਾ ਏ ਆਈ ਥਰੂ। ਸੋ ਜੋ ਏ ਆਈ ਥਰੂ ਨੇ ਸਾਨੂੰ ਦੱਸਿਆ ਇੱਕ ਭਾਵੁਕ ਜਿਹੀ ਚੀਜ਼, ਆਪਾਂ ਉਹ ਤੁਹਾਨੂੰ ਸੁਣਾਉਂਦੇ ਹਾਂ। ਅਤੇ
ਤੁਹਾਡੇ ਵੱਲੋਂ ਸਾਂਝੀ ਕੀਤੀ ਗਈ ਫੋਟੋ ਵਿੱਚ ਇੱਕ ਬਹੁਤ ਹੀ ਭਾਵੁਕ ਅਤੇ ਇਤਿਹਾਸਕ ਦ੍ਰਿਸ਼ ਹੈ। ਇਹ ਇਟਲੀ ਦੇ ਫੋਰਲੀ ਇੰਡੀਅਨ ਆਰਮੀ ਵਾਰ ਸੈਮੇਟਰੀ ਵਿੱਚ ਇੱਕ ਸ਼ਹੀਦ ਦੀ ਕਬਰ, ਹੈਡਸਟੋਨ ਹੈ। ਤੁਹਾਡੀ ਬੇਨਤੀ ਅਨੁਸਾਰ ਇਸ ਕਬਰ 'ਤੇ ਲਿਖੀ ਜਾਣਕਾਰੀ ਦਾ ਪੰਜਾਬੀ ਅਨੁਵਾਦ ਅਤੇ ਵੇਰਵਾ ਹੇਠਾਂ ਦਿੱਤਾ ਗਿਆ ਹੈ। ਕਬਰ 'ਤੇ ਲਿਖੀ ਜਾਣਕਾਰੀ ਦਾ ਅਨੁਵਾਦ। ਧਾਰਮਿਕ ਸ਼ਬਦ ਉੱਪਰ ਹੂ ਅਲ ਗਫੂਰ, ਐਰਬਿਕ ਹਿਵਿਲ ਗਫੂਰ, ਜਿਸ ਦਾ ਅਰਥ ਹੈ ਉਹ ਪ੍ਰਮਾਤਮਾ ਬਹੁਤ ਬਖਸ਼ਣਹਾਰ, ਮੁਆਫ ਕਰਨ ਵਾਲਾ ਹੈ। ਸੇਵਾ ਨੰਬਰ ਤੇਈ ਹਜ਼ਾਰ ਛੇ ਸੌ ਸਤਾਈ। ਰੈਂਕ ਅਹੁਦਾ ਸਿਪਾਹੀ ਸਿਪੋਏ। ਨਾਮ ਰਹੀਮ ਦਾਦ, ਰਹੀਮ ਦਾਦ। ਰੈਜੀਮੈਂਟ ਦੂਜੀ ਪੰਜਾਬ ਰੈਜੀਮੈਂਟ, ਦੋ ਐਨ ਡੀ ਪੰਜਾਬ ਰੈਜੀਮੈਂਟ। ਸ਼ਹੀਦੀ ਦੀ ਮਿਤੀ ਵੀਹ ਅਪ੍ਰੈਲ ਉੱਨੀ ਸੌ ਪੰਜਤਾਲੀ। ਉਮਰ ਸਤਾਰਾਂ ਸਾਲ। ਹੇਠਾਂ ਲਿਖੀ ਇਬਾਰਤ: ਐਨਾ ਲਿল্ਲਾਹਿ ਵਾ ਐਨਾ ਇਲੈਹਿ ਰਾਜੀਊਨ, ਇੰਨਾ ਲਿল্ਲਾਹਿ ਵ ਐਨਾ ਇਲੈਹਿ ਰਾਜਿਊਨ, ਜਿਸ ਦਾ ਅਰਥ ਹੈ ਬੇਸ਼ੱਕ ਅਸੀਂ ਅੱਲਾ ਦੇ ਹਾਂ ਅਤੇ ਉਸੇ ਵੱਲ ਹੀ ਵਾਪਸ ਜਾਣਾ ਹੈ। ਕੁਝ ਖਾਸ ਗੱਲਾਂ। ਇੱਕ ਛੋਟੀ ਉਮਰ। ਇਹ ਦੇਖ ਕੇ ਬਹੁਤ ਦੁੱਖ ਹੁੰਦਾ ਹੈ ਕਿ ਸਿਪਾਹੀ ਰਹੀਮ ਦਾਦ ਸਿਰਫ ਸਤਾਰਾਂ ਸਾਲ ਦੀ ਉਮਰ ਵਿੱਚ ਸ਼ਹੀਦ ਹੋ ਗਏ ਸਨ। ਉਹ ਦੂਜੀ ਸੰਸਾਰ ਜੰਗ ਦੇ ਅੰਤਲੇ ਦਿਨਾਂ ਵਿੱਚ ਇਟਲੀ ਦੀ ਆਜ਼ਾਦੀ ਲਈ ਲੜ ਰਹੇ ਸਨ।
ਸੋ ਬ੍ਰਿਟਿਸ਼ ਗਵਰਨਮੈਂਟ ਨੇ ਆਪਣੀ ਇੰਡੀਅਨ ਆਰਮੀ ਨੂੰ ਇੱਥੇ ਕਿਉਂ ਭੇਜਿਆ, ਉਹਦੇ ਪਿੱਛੇ ਦਾ ਕਾਰਨ ਇਹ ਸੀ, ਉਸ ਟਾਈਮ ਦੇ ਵਿੱਚ ਜਿਹੜੀਆਂ ਤੋਪਾਂ ਵਗੈਰਾ ਸੀਗੀਆਂ ਪਹਾੜਾਂ ਥਰੂ ਪਹੁੰਚਾਉਣ ਦਾ ਜਿਹੜਾ ਐਕਸਪੀਰੀਅੰਸ ਕਹਿ ਸਕਦੇ ਹੋ, ਉਹ ਆਪਣੀ ਇੰਡੀਅਨ ਆਰਮੀ ਅਤੇ ਫਰੈਂਚ ਆਰਮੀ ਨੂੰ ਸੀ ਸਿਰਫ, ਅਤੇ ਉਹਦੇ ਕਰਕੇ ਇਹਨਾਂ ਨੇ ਇੰਡੀਅਨ ਆਰਮੀ ਨੂੰ ਚੁਣਿਆ ਸੀਗਾ ਉਸ ਟਾਈਮ। ਸੋ ਜਿਹੜੀਆਂ ਆਹ ਸਾਰੀਆਂ ਕਬਰਾਂ ਆ, ਇਹ ਇਹਦੇ ਉੱਤੇ ਲਿਖਿਆ ਹੋਇਆ ਓਮ ਭਗਵਤੇ ਨਮः। ਸੋ ਨਾਂਦੇ ਪੁੰਨ ਗੋਰਖਾ, ਜਿਹੜੇ ਨੇਪਾਲੀ ਗੋਰਖਾ ਸੋਲਜਰ ਸੀ, ਇਹ ਸਾਰੀਆਂ ਉਹਨਾਂ ਦੀਆਂ ਕਬਰਾਂ ਬਣਾਈਆਂ ਹੋਈਆਂ ਆ। ਅਤੇ ਇੱਥੇ ਮੁਸਲਮਾਨ ਭਰਾ ਅਤੇ ਹਿੰਦੂ ਜਿਹੜੇ ਆਪਣੇ ਭਰਾ ਆ, ਉਹਨਾਂ ਦਾ ਬਹੁਤ ਘੱਟ ਨਾਮ ਦੇਖਣ ਨੂੰ ਮਿਲਿਆ ਇੱਥੇ। ਜਿੱਦਾਂ ਰਜਿਸਟਰ ਦਿਖਾਇਆ ਤੁਹਾਨੂੰ, ਉਹਦੇ 'ਤੇ ਬਹੁਤ ਘੱਟ ਸੀ, ਪਰ ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ 'ਚ ਇੱਥੇ ਸਾਰਿਆਂ ਨੂੰ ਵਿਜ਼ਿਟ ਕਰਨਾ ਚਾਹੀਦਾ ਵਾ ਇਹਨਾਂ ਸੂਰਵੀਰ ਯੋਧੇ ਜਿਨ੍ਹਾਂ ਨੇ ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਸ਼ਹਾਦਤਾਂ ਦਿੱਤੀਆਂ। ਜਿਵੇਂ ਕਿ ਆਪਾਂ ਆਹ ਦੇਖ ਸਕਦੇ ਹੋ, ਸੋਲਾਂ ਸਾਲ ਦੀ ਉਮਰ। ਸੋ ਕਿਤੇ ਨਾ ਕਿਤੇ ਆਪਣੇ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ ਵਾ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਕਿਸੇ ਹੋਰ ਵੀਡੀਓ 'ਚ, ਤੇ ਇਹਨਾਂ ਸੂਰਵੀਰ ਯੋਧਿਆਂ ਦੀ ਸ਼ਹਾਦਤ ਨੂੰ ਸਲਾਮ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਹੋਰ ਵੀਡੀਓ 'ਚ।